ਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਕਿ ਮੈਡਮ Sandeep Kaur, ਗੌਰਮੈਂਟ ਆਦਰਸ਼ ਪ੍ਰਾਇਮਰੀ ਸਕੂਲ ਬਠਿੰਡਾ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਬੇਟਾ, ਅੱਜ ਅਸੀਂ ਤੁਹਾਡੀ ਮੈਥ ਦੀ ਬੁੱਕ ਹੈ ਜਿਹੜੀ ਛੇਵੀਂ ਕਲਾਸ ਦੀ, ਇਹਦੇ ਵਿੱਚੋਂ ਐਕਸਰਸਾਈਜ਼ ਨੰਬਰ 1.5 ਕਰਨ ਜਾ ਰਹੇ ਹਾਂ। ਇਹ ਐਕਸਰਸਾਈਜ਼ ਹੈ ਜਿਹੜੀ ਪੇਜ ਨੰਬਰ 27 ਤੇ ਹੈ। ਤਾਂ ਸ਼ੁਰੂ ਕਰਨ ਜਾ ਰਹੇ ਹਾਂ। ਇਸ ਐਕਸਰਸਾਈਜ਼ ਦੇ ਜਿਹੜੇ ਕੁਐਸਚਨ ਹੈ, ਉਹ ਸਾਰੇ ਮੈਂ ਪੇਜ ਤੇ ਲਿਖੇ ਹੋਏ ਆ, ਤਾਂ ਤੁਹਾਨੂੰ ਸਮਝਾ ਰਹੀ ਹਾਂ। ਦੇਖੋ, ਸਾਰੇ ਬੱਚਿਆਂ ਨੇ ਬੜੇ ਧਿਆਨ ਨਾਲ ਸਮਝਣਾ ਹੈ। ਕੁਐਸਚਨ ਨੰਬਰ 1 ਹੈ, ਇਹ ਵੈਰੀ ਈਜ਼ੀ ਐਕਸਰਸਾਈਜ਼ ਹੈ। ਕੁਐਸਚਨ ਨੰਬਰ 1 ਕੀ ਹੈ? Which of the following are meaningless? ਤਾਂ ਇਹਨਾਂ ਦੇ ਵਿੱਚੋਂ ਮੀਨਿੰਗਲੈਸ ਕਿਹੜੇ ਹਨ? ਤਾਂ ਇੱਕ ਤਾਂ ਤੁਹਾਨੂੰ ਜਿਹੜਾ ਹੈਗਾ ਦੱਸ ਦਿੰਨੇ ਆ ਵੀ ਜਿਹੜਾ 1 ਹੈ, 10 ਹੈ ਐਂਡ 100 ਹੈ, ਇਹ ਸਾਰੇ ਜਿਹੜੇ ਹੈਗੇ ਆ ਘਟਾਏ ਜਾ ਸਕਦੇ ਹੈ ਆਪਦੇ ਨਾਲੋਂ ਵੱਡੇ ਨੰਬਰ ਵਿੱਚੋਂ। ਜਿਵੇਂ 1 ਹੈ ਜਿਹੜਾ, ਉਹ 10 ਦੇ 1 ਨੂੰ ਆਪਾਂ ਇਸ ਤਰ੍ਹਾਂ ਲਿਖਾਂਗੇ 1, 10 ਨੂੰ ਅਸੀਂ ਇਸ ਤਰ੍ਹਾਂ ਲਿਖਾਂਗੇ ਸੀ, 100 ਨੂੰ ਅਸੀਂ ਸੀ ਲਿਖਾਂਗੇ। ਤਾਂ ਇਹ ਹੈ ਜਿਹੜੇ ਨੰਬਰ ਆਪਦੇ ਤੋਂ ਵੱਡੇ ਨੰਬਰ ਤੋਂ ਘਟਾਏ ਜਾ ਸਕਦੇ ਆ। ਜਿਵੇਂ 1 ਆ ਜਿਹੜਾ, ਉਹ ਅਸੀਂ ਇਹਦੇ ਤੋਂ ਘਟਾ ਸਕਦੇ ਹਾਂ ਤੇ ਇਹਦੇ ਤੋਂ ਘਟਾ ਸਕਦੇ ਹਾਂ, ਇਹਨਾਂ ਦੋਨਾਂ ਤੋਂ ਘਟਾ ਸਕਦੇ ਹਾਂ। ਜਿਹੜਾ ਇਹ ਹੈਗਾ 10 ਹੈ, 10 ਨੂੰ ਅਸੀਂ ਇੱਕ L ਤੋਂ ਘਟਾ ਸਕਦੇ ਹਾਂ, ਇੱਕ C ਤੋਂ ਘਟਾ ਸਕਦੇ ਹਾਂ, ਆਪਦੇ ਤੋਂ ਵੱਡੇ ਨੰਬਰ ਤੋਂ। ਜਿਹੜਾ C ਹੈ, C ਨੂੰ ਅਸੀਂ ਇੱਕ D ਤੋਂ ਘਟਾ ਸਕਦੇ ਹਾਂ, ਠੀਕ ਹੈ, ਇੱਕ ਅਸੀਂ M ਤੋਂ ਘਟਾ ਸਕਦੇ ਹਾਂ। ਤਾਂ ਇਸ ਤਰ੍ਹਾਂ ਇਹ ਜਿਹੜਾ C ਹੈ, ਉਹ ਇਹਦੇ ਇਧਰਲੀ ਸਾਈਡ ਤੇ ਆ ਸਕਦਾ। ਉਵੇਂ ਜੇਕਰ ਜਿਹੜਾ ਹੈਗਾ X ਹੈ, ਉਹ ਇਹਨਾਂ ਦੋਨਾਂ ਦੀ ਲੈਫਟ ਸਾਈਡ ਤੇ ਆ ਸਕਦਾ। ਇਹ ਘਟਾ ਸਕਦੇ ਹਾਂ, ਮਤਲਬ ਇਹਦੀ ਲੈਫਟ ਸਾਈਡ ਤੇ ਆ ਸਕਦਾ। ਜੇ ਇਹ ਰਾਈਟ ਸਾਈਡ ਤੇ, ਜੇਕਰ ਜਿਹੜਾ 1 5 ਹੈ ਐਂਡ 500 ਹੈ ਐਂਡ 50 ਹੈ, 50 ਐਂਡ 500, ਇਹ 5, ਠੀਕ ਹੈ, 50 ਐਂਡ 500, ਇਹ ਹੈ ਜਿਹੜੇ ਇਹ ਨਹੀਂ ਘਟਾਏ ਜਾ ਸਕਦੇ। ਇਹ ਪਲੱਸ ਕੀਤੇ ਜਾ ਸਕਦੇ, ਘਟਾਏ ਨਹੀਂ ਜਾ ਸਕਦੇ। ਇਹਦਾ ਮਤਲਬ ਇਹ ਹਮੇਸ਼ਾ ਰਾਈਟ ਸਾਈਡ ਤੇ ਹੋਇਆ ਕਰਨਗੇ, ਲੈਫਟ ਸਾਈਡ ਤੇ ਨਹੀਂ ਹੋਇਆ ਕਰਨਗੇ। ਕਿਸੇ ਆਪਦੇ ਤੋਂ ਵੱਡੇ ਨੰਬਰ ਦੀ ਲੈਫਟ ਸਾਈਡ ਤੇ ਨਹੀਂ ਹੋਣਗੇ ਆਪਦੇ ਤੋਂ ਵੱਡੇ ਨੰਬਰ ਦੀ। ਇਹ ਜਿਹੜੇ ਹੈਗੇ ਨੰਬਰ ਹਮੇਸ਼ਾ ਆਪਦੇ ਤੋਂ ਵੱਡੇ ਨੰਬਰ ਦੀ ਰਾਈਟ ਸਾਈਡ ਤੇ ਹੋਣਗੇ, ਲੈਫਟ ਸਾਈਡ ਤੇ ਨਹੀਂ ਹੋ ਸਕਦੇ। ਜੇ ਲੈਫਟ ਸਾਈਡ ਤੇ ਹੋਏ ਤਾਂ ਫਿਰ ਇਹ ਗਲਤ ਹੋ ਜਾਏਗਾ, ਠੀਕ ਹੈ। ਤਾਂ ਦੇਖਦੇ ਹਾਂ ਹੁਣ ਕੀ ਹੈ। ਫਸਟ ਕੁਐਸਚਨ ਦੇ ਵਿੱਚ ਦੱਸਣਾ ਹੈ ਵੀ ਕਿਹੜਾ ਤੁਹਾਡਾ ਮੀਨਿੰਗਲੈਸ ਹੈ। ਵੇਖਦੇ ਹਾਂ ਆਪਾਂ ਹੁਣ ਮੀਨਿੰਗਲੈਸ ਕਿੱਦਾਂ ਬਣ ਰਿਹਾ। ਜਿਵੇਂ ਹੁਣ ਸੀ ਹੈ, ਠੀਕ ਹੈ, ਸੀ ਕੀ ਹੈਗਾ? 100। ਤਾਂ 100 'ਚੋਂ ਇੱਕ ਘਟਾਵਾਂਗੇ ਤਾਂ 99 ਬਣ ਜੂਗਾ, ਠੀਕ ਹੈ। 100 'ਚੋਂ ਇੱਕ ਘਟਾਵਾਂਗੇ ਤਾਂ 99 ਬਣ ਜੂਗਾ। ਪਰ 99 ਅਸੀਂ ਇਸ ਤਰ੍ਹਾਂ ਨਹੀਂ ਲਿਖਦੇ। 99 ਅਸੀਂ ਕਿਵੇਂ ਲਿਖਦੇ ਹਾਂ? ਉਹ ਅਸੀਂ ਐਂ ਲਿਖਦੇ ਹਾਂ। ਆ ਦੇਖੋ, ਸੀ ਹੈ, ਸੀ ਦੇ ਵਿੱਚੋਂ ਅਸੀਂ 10 ਘਟਾਤਾ, 90 ਬਣ ਗਿਆ, ਠੀਕ ਹੈ। 90 ਦੇ ਨਾਲ ਆਹ ਅਸੀਂ 9 ਹੋਰ ਜੋੜਤਾ, ਆ ਬਣ ਗਿਆ ਸਾਡਾ 99, ਠੀਕ ਹੈ। 99 ਅਸੀਂ ਇਸ ਤਰ੍ਹਾਂ ਲਿਖਦੇ ਹਾਂ, ਇਸ ਤਰ੍ਹਾਂ ਨਹੀਂ ਲਿਖਦੇ, ਤੇ ਇਸ ਕਰਕੇ ਆਹ ਤਾਂ ਗਲਤੀ ਹੈ, ਇਹਨੂੰ ਤਾਂ ਕੱਟ ਹੀ ਦਿਓ। ਚਲੋ ਅਗਲਾ ਦੇਖਦੇ ਹਾਂ ਹੁਣ। ਅਗਲਾ ਕੀ ਹੈ?
ਡੀ। ਡੀ ਕਿੰਨਾ ਹੁੰਦਾ? 500। 500 ਦੇ ਵਿੱਚੋਂ ਆਹ 5 ਘਟਾਏ ਹੋਏ ਆ, 500 ਦੇ ਵਿੱਚੋਂ 5 ਘਟਾ ਕੇ ਤੁਹਾਡੇ ਕੋਲ ਕਿੰਨਾ ਆ ਜਾਊਗਾ ਆਨਸਰ? 495। ਤਾਂ 495 ਹੈ ਜਿਹੜਾ, ਦੇਖੋ ਉਹ ਕਿਵੇਂ ਲਿਖਾਂਗੇ ਅਸੀਂ। 495 ਨੂੰ ਅਸੀਂ ਇਸ ਤਰ੍ਹਾਂ ਨਹੀਂ ਲਿਖਾਂਗੇ। 495 ਨੂੰ ਅਸੀਂ ਲਿਖਾਂਗੇ, ਪਹਿਲਾਂ ਅਸੀਂ ਆਹ ਦੇਖੋ, ਆਹ ਡੀ ਹੈਗਾ, ਡੀ ਦੇ ਵਿੱਚੋਂ ਅਸੀਂ ਸੀ ਘਟਾਤਾ, 400 ਬਣ ਗਿਆ। ਤੇ ਇੱਧਰ ਅਸੀਂ 95 ਬਣਾਵਾਂਗੇ ਹੁਣ। 95 ਤੋਂ 90, ਪਹਿਲਾਂ ਤਾਂ 90 ਬਣਾਉਣਾ ਪਊਗਾ। 90 ਕਿਵੇਂ ਬਣੂਗਾ? ਇਹ ਆ ਲਓ, ਸੀ 100, 100 ਦੇ ਵਿੱਚੋਂ 10 ਘਟਾ ਤੇ 90 ਬਣ ਗਿਆ, ਤੇ ਆ ਲਓ 5 ਲਾ ਤੇ 95। ਤਾਂ ਸਾਡਾ ਜਿਹੜਾ 495 ਹੈ ਜਿਹੜਾ, ਉਹ ਇਸ ਤਰ੍ਹਾਂ ਬਣੂਗਾ, ਇਸ ਤਰ੍ਹਾਂ ਨਹੀਂ ਬਣੂਗਾ। ਇਹਦਾ ਮਤਲਬ ਇਹ ਵੀ ਗਲਤ ਹੈ। ਤਾਂ ਅੱਗੇ ਦੇਖਦੇ ਹਾਂ, ਸੀ ਪਾਰਟ ਹੈ। ਸੀ ਪਾਰਟ ਦੇ ਵਿੱਚ ਕੀ ਦਿੱਤਾ ਹੋਇਆ? 100, 100 ਚੋਂ 10 ਘਟਾ ਤੇ 90 ਬਣ ਗਿਆ, 90 ਦੇ ਵਿੱਚ 7 ਜੋੜ ਤੇ 97 ਬਣ ਗਿਆ, ਇਹ ਸਹੀ ਹੈ। ਠੀਕ ਹੈ। ਤੇ ਆਹ ਡੀ ਪਾਰਟ ਦੇਖਦੇ ਹਾਂ ਹੁਣ ਅਸੀਂ। ਡੀ ਪਾਰਟ ਦੇ ਵਿੱਚ ਕੀ ਕੀਤਾ? 100 ਦੇ ਵਿੱਚੋਂ ਆਹ 4 ਘਟਾਏ ਹੋਏ ਆ, ਮਤਲਬ 96 ਬਣਾਇਆ ਹੋਇਆ। 96 ਵੀ ਅਸੀਂ ਇਸ ਤਰ੍ਹਾਂ ਨਹੀਂ ਲਿਖਾਂਗੇ, ਇਹ ਗਲਤ ਲਿਖਿਆ ਹੋਇਆ ਹੈ। 96 ਅਸੀਂ ਕਿਵੇਂ ਲਿਖਾਂਗੇ? ਪਹਿਲਾਂ ਸੀ ਲਿਖ ਲਿਆ, ਸੀ ਚੋਂ 10 ਘਟਾ ਤੇ 90 ਬਣ ਗਿਆ। 90 ਦੇ ਉਦੋਂ ਬਾਅਦ 6 ਹੋਰ ਲਿਖਣੇ ਆ, 6 ਇਸ ਤਰ੍ਹਾਂ ਲਿਖ ਦਾਂਗੇ, 96 ਬਣ ਜਾਣਗੇ। ਤਾਂ ਸਾਡੇ 96 ਇਸ ਤਰ੍ਹਾਂ ਹੋਣਗੇ, ਨਾ ਕਿ ਇਸ ਤਰ੍ਹਾਂ, ਇਹ ਗਲਤ ਹੈ। ਉਸ ਤੋਂ ਬਾਅਦ ਆ ਦੇਖੋ, ਆ ਹੈਗਾ ਆਪਣੇ ਕੋਲ 1000 ਹੈ। 1000 ਦੇ ਵਿੱਚੋਂ ਅਸੀਂ 10 ਘਟਾ ਤੇ ਇਹ ਬਣਾਏ ਹੋਏ ਹੈਗੇ 990 ਬਣਾਏ ਹੋਏ ਆ, ਇਹ ਵੀ ਗਲਤ ਬਣਾਏ ਹੋਏ ਆ। ਤਾਂ ਆਪਣੇ ਕੋਲ ਇਹਨਾਂ ਸਾਰਿਆਂ ਦੇ ਵਿੱਚੋਂ ਜਿਹੜਾ ਸਹੀ ਬਣਿਆ ਉਹ ਸਿਰਫ ਆਹ ਬਣਿਆ ਹੈ, ਬਾਕੀ ਸਾਰੇ ਮੀਨਿੰਗਲੈਸ ਹੈ। ਉਹਨੇ ਐਂ ਪੁੱਛਿਆ ਨਾ ਇਹਨਾਂ 'ਚ ਮੀਨਿੰਗਲੈਸ ਕਿਹੜੇ ਆ, ਬਾਕੀ ਸਾਰੇ ਮੀਨਿੰਗਲੈਸ ਹੈ, ਇਕੱਲਾ ਸੀ ਨਹੀਂ ਮੀਨਿੰਗਲੈਸ ਹੈਗਾ। ਤਾਂ ਆਪਣੇ ਜਿਹੜੇ ਬਾਕੀ ਸਾਰੇ ਆਨਸਰ ਜਿਹੜੇ ਉਹ ਅਸੀਂ ਆਨਸਰ ਲਿਖਾਂਗੇ, ਉਹ ਐਂ ਲਿਖਾਂਗੇ, A, B, D ਤੇ ਈ ਪਾਰਟ ਹੈ ਜਿਹੜੇ ਉਹ ਮੀਨਿੰਗਲੈਸ ਹੈ। ਤਾਂ ਨੈਕਸਟ ਕੁਐਸਚਨ ਹੈ, Write the following in Hindu Arabic numerals. ਤਾਂ ਹਿੰਦੂ ਅਰੇਬਿਕ ਨਿਊਮਰਲਸ ਵਿੱਚ ਇਹਨੂੰ ਲਿਖਦੇ ਹਾਂ। ਦੇਖੋ, ਆਹ ਸਾਡੇ ਕੋਲ ਕਿੰਨਾ ਬਣਿਆ ਹੋਇਆ? 10 ਤੇ 10 20, 20 ਤੇ 5 25। ਇਹ ਪਲੱਸ ਪਲੱਸ ਹੋਈ ਜਾਣਗੇ। 10 ਦੇ ਵਿੱਚ ਆਹ ਪਲੱਸ ਹੋ ਗਏ, ਆਹ ਪਲੱਸ ਹੋ ਗਏ। ਇਹਨੂੰ ਆਪਾਂ ਇਸ ਤਰ੍ਹਾਂ ਲਿਖ ਸਕਦੇ ਹਾਂ, 10 ਪਲੱਸ 10 ਪਲੱਸ 5 ਕਿੰਨੇ ਬਣ ਗਏ? 25 ਬਣ ਗਏ। ਹੁਣ ਆਹ ਦੇਖੋ, ਆਹ ਕਿੰਨੇ ਹੈਗੇ? 50। 50 ਦੇ ਵਿੱਚੋਂ ਆਹ 10 ਘੱਟ ਜਾਣਗੇ, ਕਿੰਨੇ ਰਹਿ ਜਾਣਗੇ? 40। 40 ਦੇ ਵਿੱਚ ਆਹ 5 ਪਲੱਸ ਹੋ ਜਾਣਗੇ, 40 ਤੇ 5 45 ਹੋ ਜੂਗਾ ਆਨਸਰ ਸਾਡਾ। ਹੁਣ ਆਹ ਦੇਖੋ, ਇਹ ਹੈਗਾ 50, ਠੀਕ ਹੈ। ਆਹ ਪਲੱਸ ਹੋ ਗਏ 10, 60, ਆਹ ਪਲੱਸ ਹੋ ਗਏ 10, 70, ਤੇ ਆਹ ਕਿੰਨੇ ਹੈਗੇ? 9, 79। ਕਿੰਨਾ ਬਣ ਗਿਆ? 79 ਬਣ ਗਿਆ, 79। ਆਹ ਹੈਗਾ ਸੀ, ਸੀ ਦੇ ਵਿੱਚੋਂ ਆਹ 10 ਘੱਟ ਗਏ, 100 ਚੋਂ 10 ਘੱਟ ਗਏ 90, 90 ਤੇ ਆਹ ਹੈਗੇ 9, ਕਿੰਨੇ ਬਣ ਗਏ? 99। ਆਹ ਹੈਗਾ ਸੀ 100, ਆਹ ਹੈਗਾ 50, 150 ਬਣ ਗਏ। ਆਹ ਕਿੰਨੇ ਹੈਗੇ ਆ? 10 ਹੋਰ ਜੁੜ ਗਏ ਵਿੱਚ ਆਹ ਵਾਲੇ। ਆਹ ਕਿੰਨੇ ਹੈਗੇ? 4। ਤਾਂ ਸਾਡੇ ਕੋਲ ਇੰਨਾ ਆਨਸਰ ਆ ਜਾਊਗਾ, 150, 50 ਤੇ 10 60 ਤੇ 4 64। ਤਾਂ ਆਨਸਰ ਕਿੰਨਾ ਆ ਜਾਊ ਸਾਡਾ? 164 ਆਨਸਰ ਆ ਜਾਊਗਾ ਇਹਦਾ। ਠੀਕ ਹੈ, ਚਲੋ ਅਗਲਾ ਕੁਐਸਚਨ ਦੇਖੋ। ਆਹ ਹੈਗਾ 500, ਪਲੱਸ ਇਹਦੇ 'ਚ 100 ਹੋਰ ਜੁੜ ਗਿਆ ਆਹ ਸੀ, ਆਹ ਪਲੱਸ 50 ਹੋਰ ਜੁੜ ਗਏ ਐਲ ਦੇ। ਆਹ ਕਿੰਨੇ ਹੈਗੇ? 10 ਤੇ 2 12, 12 ਹੋਰ ਜੁੜ ਗਏ। ਤਾਂ ਦੇਖੋ ਕਿੰਨੇ ਬਣ ਗਏ? 500 ਤੇ 100 600, 650 ਤੇ 12 62, 662 ਬਣ ਗਿਆ। ਠੀਕ ਹੈ, ਅਗਲਾ ਹੈ ਡੀ। ਡੀ ਕਿੰਨਾ ਹੁੰਦਾ? 500। ਐਲ ਕਿੰਨਾ ਹੁੰਦਾ? 50, ਪਲੱਸ ਆ ਐਕਸ ਕਿੰਨਾ ਹੁੰਦਾ? 10, ਤੇ ਆ ਹੈਗਾ 9। 550 ਤੇ 10 60, 560 ਤੇ 9 569। ਠੀਕ ਹੈ, ਅੱਗੇ ਆ ਜੋੜਦੇ ਹਾਂ। ਡੀ ਕਿੰਨਾ ਹੁੰਦਾ ਆਪਣੇ ਕੋਲ? 500। ਫਿਰ ਸੀ ਆ ਗਿਆ, 100 ਆ ਗਿਆ, ਫਿਰ ਸੀ ਆ ਗਿਆ, 100 ਆ ਗਿਆ, ਫਿਰ ਕਿੰਨਾ ਆ ਗਿਆ? ਐਲ ਆ ਗਿਆ, ਇਹ 50 ਹੁੰਦਾ। ਠੀਕ ਹੈ, ਉਸ ਤੋਂ ਬਾਅਦ ਕਿੰਨਾ ਹੋ ਗਿਆ? ਪਲੱਸ 10 ਹੋ ਜਾਊਗਾ ਤੇ ਆਹ ਕਿੰਨਾ ਹੋ ਜਾਊਗਾ? 6 ਹੋ ਜਾਊਗਾ। ਪਲੱਸ ਆਪਾਂ 16 ਲਿਖ ਦਿੰਦੇ ਹਾਂ ਸਿੱਧਾ ਹੀ। ਤਾਂ ਇਹਨਾਂ ਸਾਰਿਆਂ ਦਾ ਜਦੋਂ ਅਸੀਂ ਪਲੱਸ ਕਰਾਂਗੇ ਤਾਂ ਕਿੰਨਾ ਆ ਜਾਊਗਾ? ਦੇਖੋ, 500 ਤੇ 100 600 ਤੇ 100 700, 750 ਤੇ 16 700, 766 ਹੋ ਗਿਆ। ਇੰਨਾ ਆਨਸਰ ਆ ਗਿਆ। ਚਲੋ ਹੁਣ ਅਸੀਂ ਆਹ ਸਵਾਲ ਕਰਦੇ ਹਾਂ। ਇਹਦੇ 'ਚ ਦੇਖੋ ਕੀ ਹੋਊਗਾ। ਪਹਿਲਾਂ ਸੀ ਕਿੰਨਾ ਹੈਗਾ? 100, ਪਲੱਸ ਡੀ ਕਿੰਨਾ ਹੈਗਾ? 500, ਪਲੱਸ ਆਹ ਦੇਖੋ 10 20 ਤੇ 30 ਹੋ ਗਿਆ। ਆਹ ਕਿੰਨਾ ਹੈਗਾ? 5 6 7 8। ਆਹ ਕਿੰਨਾ ਹੋ ਗਿਆ? 500 ਤੇ 100 600। ਗਲਤ ਹੋ ਗਿਆ। ਇੱਥੇ 500 ਦੇ ਵਿੱਚੋਂ ਜਿਹੜਾ ਇੱਧਰ ਹੋਏਗਾ 100, ਉਹ ਤਾਂ ਘਟੂਗਾ। 500 ਦੇ ਵਿੱਚੋਂ 100 ਘੱਟ ਕੇ 400 ਰਹਿ ਜਾਊਗਾ ਸਾਡੇ ਕੋਲ ਇੱਥੇ। 500 ਦੇ ਵਿੱਚੋਂ 100 ਆ ਜਿਹੜਾ ਉਹ ਘਟੂਗਾ, 400 ਰਹਿ ਜਾਊਗਾ। 400 ਦੇ ਵਿੱਚੋਂ 30 ਤੇ 8 38 ਹੋਰ ਜੋੜ ਤੇ ਕਿੰਨਾ ਬਣ ਜਾਊਗਾ? 438 ਬਣ ਜਾਊਗਾ। ਠੀਕ ਹੈ, ਅੱਗੇ ਹੈਗਾ ਐਮ। ਐਮ ਕਿੰਨਾ ਹੁੰਦਾ? 1000, ਤੇ ਵਿੱਚ ਆ 200 ਹੋਰ ਜੁੜ ਗਿਆ। ਠੀਕ ਹੈ, ਆ ਹੈਗਾ 50, 50 ਚੋਂ 10 ਘਟਾ ਤੇ 40 ਰਹਿ ਗਏ, 6 ਆ ਹੋ ਗਏ। ਤਾਂ ਸਾਡਾ ਆਨਸਰ ਇੰਨਾ ਆ ਗਿਆ। ਕਿੰਨਾ ਬਣ ਗਿਆ ਇਹ? 1200, 1200 ਤੇ 40 ਤੇ 6 46, ਇੰਨਾ ਆਨਸਰ ਆ ਗਿਆ। ਠੀਕ ਹੈ, ਚਲੋ ਅਗਲਾ ਕੁਐਸਚਨ ਕਰਦੇ ਹਾਂ। ਕੁਐਸਚਨ ਨੰਬਰ 3 ਹੈ।
ਕੀ ਕਰਨਾ ਹੈ ਇਹਦਾ? Express each of the following as Roman numerals. ਤੁਸੀਂ ਇਹਨੂੰ ਰੋਮਨ ਨਿਊਮਰਲਸ ਦੇ ਤੌਰ ਤੇ ਲਿਖਣਾ ਹੈ, ਰੋਮਨ ਨੰਬਰਸ ਦੇ ਵਿੱਚ ਲਿਖਣਾ ਹੈ। ਤਾਂ ਲਿਖਦੇ ਹਾਂ, ਦੇਖੋ ਆਹ ਹੈਗਾ 29। 29 ਕਿਵੇਂ ਲਿਖਾਂਗੇ ਅਸੀਂ? ਆਹ ਲਿਖੋ, 10 ਲਿਖਤਾ, ਆਹ 20 ਲਿਖਤਾ ਤੇ ਆਹ ਨਾਲ 9 ਲਿਖਤਾ, 29 ਬਣ ਗਿਆ। ਠੀਕ ਹੈ। ਅੱਗੇ ਹੈ 63। 63 ਦੇਖਦੇ ਹਾਂ ਹੁਣ ਕਿਵੇਂ ਲਿਖਾਂਗੇ ਆਪਾਂ। ਸਭ ਤੋਂ ਪਹਿਲਾਂ 50 ਲਿਖ ਦਾਂਗੇ। 50 ਦੇ ਵਿੱਚ 10 ਪਲੱਸ ਕਰਤੇ, 60 ਬਣ ਗਿਆ ਤੇ ਨਾਲ 1 2 3 ਲਿਖਤਾ। ਠੀਕ ਹੈ। ਅੱਗੇ ਲਿਖਣਾ 94। 94 ਕਿਵੇਂ ਲਿਖਾਂਗੇ? ਆ ਲਓ, ਪਹਿਲਾਂ 100 ਲਿਖਤਾ, 100 ਦੇ ਵਿੱਚੋਂ 10 ਘਟਾ ਤੇ, ਲੈਫਟ ਹੈਂਡ ਸਾਈਡ ਤੇ ਲਿਖਿਆ ਮਤਲਬ ਘਟਾ ਤੇ, 90 ਬਣ ਗਿਆ। 90 ਦੇ ਵਿੱਚ 4 ਹੋਰ ਜੋੜਤੇ ਆ, ਇੱਧਰ ਪਲੱਸ ਕਰਤੇ, 94 ਬਣ ਗਏ। ਜਿਹੜਾ ਅਸੀਂ ਇਹਦੀ ਰਾਈਟ ਸਾਈਡ ਤੇ ਲਿਖਦੇ ਹਾਂ ਉਹ ਪਲੱਸ ਹੁੰਦਾ, ਜਿਹੜਾ ਲੈਫਟ ਸਾਈਡ ਤੇ ਲਿਖਦੇ ਹਾਂ ਉਹ ਸਬਟਰੈਕਟ ਹੋ ਜਾਂਦਾ। ਹੁਣ 99 ਲਿਖਣੇ ਆ। ਦੇਖੋ, ਪਹਿਲਾਂ 100 ਲਿਖ ਲਾਂਗੇ, 100 ਦੇ ਵਿੱਚੋਂ ਅਸੀਂ 10 ਸਬਟਰੈਕਟ ਕਰ ਦਾਂਗੇ, 90 ਬਣ ਗਿਆ। ਇੱਧਰ ਅਸੀਂ 9 ਲਿਖ ਦਾਂਗੇ, 99 ਬਣ ਜੂਗਾ। ਹੁਣ ਆ 150 ਲਿਖਣਾ ਹੈ। 150 ਲਿਖਣ ਵਾਸਤੇ ਤੁਸੀਂ ਕੀ ਕਰੋਗੇ? ਪਹਿਲਾਂ ਸੀ ਲਿਖੋਗੇ, 100 ਹੋ ਗਿਆ, 100 ਦੇ ਵਿੱਚ 50 ਹੋਰ ਪਲੱਸ ਕਰਤੇ ਤੇ 6 ਹੋਰ ਪਲੱਸ ਕਰਤੇ, 150 ਬਣ ਗਿਆ। ਆ ਲਿਖੋ 200, 293। ਪਹਿਲਾਂ 200 ਲਿਖ ਲਓ। ਆ ਲਓ, 200 ਲਿਖਤਾ। ਹੁਣ 93 ਲਿਖਣਾ। 93 ਵਾਸਤੇ ਪਹਿਲਾਂ 90 ਲਿਖਣਾ ਹੋਊਗਾ। 90 ਕਿਵੇਂ ਲਿਖੋਗੇ? ਸੀ ਦੇ ਵਿੱਚੋਂ 10 ਘਟਾ ਕੇ। ਠੀਕ ਹੈ। ਤਾਂ ਇਹ ਬਣ ਗਿਆ, 90 ਬਣ ਗਿਆ ਤੇ 3 ਹੋਰ ਲਿਖਣਾ, 1 2 3। ਚਲੋ, ਅੱਗੇ ਲਿਖਣਾ 472। ਪਹਿਲਾਂ ਆਪਾਂ ਕੀ ਕਰਾਂਗੇ? 500 ਲਿਖਾਂਗੇ। ਆਹ 500 ਚੋਂ 100 ਘਟਾਵਾਂਗੇ, 400 ਬਣ ਗਿਆ। ਹੁਣ ਇੱਥੇ ਲਿਖਣਾ 72, 72 ਲਿਖਣਾ ਹੈ। 72 ਕਿਵੇਂ ਲਿਖੋਗੇ? ਪਹਿਲਾਂ 50 ਲਿਖੋਗੇ, ਫਿਰ 60 ਲਿਖੋਗੇ, ਫਿਰ 70 ਲਿਖੋਗੇ, ਫਿਰ 2 72 ਲਿਖੋਗੇ। ਅੱਗੇ ਹੈ 638। ਪਹਿਲਾਂ 600 ਲਿਖਾਂਗੇ। ਆ ਦੇਖੋ, 500 ਲਿਖਤਾ, ਆ ਸੀ ਹੋਰ ਜੋੜਤਾ ਵਿੱਚ, 600 ਬਣ ਗਿਆ। ਹੁਣ 38 ਲਿਖਣਾ। 38 ਤਾਂ ਸੌਖਾ ਹੀ ਹੈ, 1 2 3, 30 ਬਣ ਗਿਆ ਤੇ 8 ਲਿਖ ਦਿੰਦੇ ਇੱਥੇ ਆਪਾਂ। 8 ਲਿਖਣਾ ਸੌਖਾ ਹੀ ਹੈ। 5 ਲਿਖਤਾ, 6 7 8 ਲਿਖਤਾ।
ਉਸ ਤੋਂ ਬਾਅਦ ਆ ਲਿਖਣਾ ਹੈ। ਆ ਕਿੰਨਾ ਹੈਗਾ? 1000। 1000 ਦਾ ਕੀ ਹੁੰਦਾ ਆਪਣੇ ਕੋਲੇ? M ਹੁੰਦਾ, ਠੀਕ ਹੈ। ਤਾਂ ਪਹਿਲਾਂ ਅਸੀਂ ਕੀ ਕਰਾਂਗੇ? ਇੱਥੇ M ਲਿਖਾਂਗੇ। M ਦੇ ਵਿੱਚ 400 ਹੋਰ ਬਣਾਉਣਾ ਆਹ। 400 ਕਿਵੇਂ ਬਣਾਵਾਂਗੇ? ਆ D ਲਿਖਤਾ, D ਦੇ ਵਿੱਚੋਂ C ਘਟਾਤਾ, 500 ਦੇ ਵਿੱਚੋਂ 100 ਘਟਾਤਾ, 400 ਬਣ ਗਿਆ। 1400 ਬਣ ਗਿਆ। 1400 ਦਾ ਬਣਾ। ਆ 58 ਬਣਾਉਣਾ ਹੁਣ। 50 ਲਿਖਤਾ ਪਹਿਲਾਂ, ਫਿਰ 8 ਲਿਖ ਦਾਂਗੇ। ਆ 8 ਲਿਖਤਾ। ਚਲੋ ਅਗਲਾ ਲਿਖਦੇ ਹਾਂ। ਅਗਲਾ ਕੀ ਹੈ? 948। 900 ਕਿਵੇਂ ਲਿਖਾਂਗੇ? ਪਹਿਲਾਂ ਅਸੀਂ 1000 ਲਿਖਾਂਗੇ, ਉਹਦੇ ਵਿੱਚੋਂ 100 ਅਸੀਂ ਘਟਾ ਦਾਂਗੇ, 900 ਹੋ ਗਿਆ, ਠੀਕ ਹੈ। ਹੁਣ 48 ਲਿਖਣਾ ਹੈ। 48 ਕਿਵੇਂ ਲਿਖਾਂਗੇ? ਪਹਿਲਾਂ 40 ਲਿਖਾਂਗੇ। ਆ L ਲਿਖਤਾ, ਇਹਦੇ ਵਿੱਚ 10 ਘਟਾ ਤੇ 40 ਲਿਖਤਾ। ਹੁਣ ਇੱਧਰ 8 ਲਿਖ ਦਾਂਗੇ। 1 3 5 6 7 8, 8 ਲਿਖਤਾ। ਅੱਗੇ ਹੈ 199। 199 ਤਾਂ ਦੇਖੋ ਕਿਵੇਂ ਲਿਖਾਂਗੇ। ਪਹਿਲਾਂ ਅਸੀਂ 100 ਲਿਖ ਦਾਂਗੇ, ਠੀਕ ਹੈ। ਹੁਣ 99 ਲਿਖਣਾ। 99 ਕਿਵੇਂ ਲਿਖੋਗੇ? ਪਹਿਲਾਂ 90 ਬਣਾਉਂਗੇ। ਆ C ਹੈਗਾ 100, ਉਹਦੇ 'ਚੋਂ 10 ਘਟਾ ਤੇ 90 ਬਣ ਗਿਆ। 190 ਬਣ ਗਿਆ ਤੇ 9 ਹੋਰ ਚਾਹੀਦਾ। ਆ ਲਓ, 9 ਹੋਰ ਲਿਖਤਾ, 199। ਤਾਂ ਅੱਗੇ ਆ ਗਿਆ 499 ਲਿਖਣਾ ਹੈ। ਦੇਖੋ, ਪਹਿਲਾਂ ਤਾਂ 500 ਲਿਖ ਲਓ, ਠੀਕ ਹੈ। 500 ਦੇ ਵਿੱਚੋਂ ਅਸੀਂ ਜਿਹੜਾ ਹੈਗਾ 100 ਘਟਾ ਦਾਂਗੇ, ਫਿਰ ਸਾਡਾ 400 ਬਣ ਜੂਗਾ। ਲਓ, 100 ਘਟਾਤਾ, 400 ਬਣ ਗਿਆ। ਹੁਣ ਇੱਥੇ 99 ਬਣਾਉਣਾ। 99 ਬਣਾਉਣ ਦੀ ਖਾਤਰ ਸਾਨੂੰ ਪਹਿਲਾਂ ਕੀ ਕਰਨਾ ਪਊ? 90 ਬਣਾਉਣਾ ਪਊਗਾ। ਆਹ ਲਓ, C ਹੈਗਾ, C ਚੋਂ 10 ਘਟਾ ਤੇ 90 ਬਣ ਗਏ। ਹੁਣ 9 ਹੋਰ ਬਣਾਉਣਾ। ਆਹ ਲਓ, 9 ਹੋਰ ਬਣ ਗਿਆ, 99 ਬਣ ਗਿਆ। ਅੱਗੇ ਹੈਗਾ 699। 600 ਕਿਵੇਂ ਲਿਖੋਗੇ? ਪਹਿਲਾਂ D ਲਿਖ ਲਓਗੇ, 500 ਤੇ C ਹੋਰ ਲਿਖਤਾ, 600 ਬਣ ਗਿਆ। ਹੁਣ 99 ਲਿਖਣਾ। 99 ਅਸੀਂ ਇੱਥੋਂ ਵੇਖ ਕੇ ਲਿਖ ਦਾਂਗੇ, ਆਹ ਵਾਲਾ ਹੀ, ਠੀਕ ਹੈ। ਅੱਗੇ ਹੈਗਾ 299। 299 ਕਿਵੇਂ ਲਿਖੋਗੇ? ਆਹ ਲਓ, 200 ਲਿਖਤਾ। ਉਸ ਤੋਂ ਬਾਅਦ 99 ਇੱਥੋਂ ਹੀ ਵੇਖ ਕੇ ਲਿਖ ਲਓਗੇ। ਉਸ ਤੋਂ ਬਾਅਦ ਹੈਗਾ 990। 900 ਕਿਵੇਂ ਲਿਖੋਗੇ? ਪਹਿਲਾਂ 1000 ਲਿਖ ਲਓਗੇ, ਉਹਦੇ ਵਿੱਚੋਂ C ਘਟਾ ਦਿਓ, 900 ਲਿਖਤਾ। ਉਹ ਤੋਂ ਬਾਅਦ 99 ਆ, ਫਿਰ ਆਹੀ ਚੱਕ ਕੇ ਲਿਖ ਦੋਗੇ। ਉਹ ਤੋਂ ਬਾਅਦ 1000 ਲਿਖਣਾ, ਉਹ ਸਾਨੂੰ ਪਤਾ ਹੀ ਹੈ ਵੀ M ਹੁੰਦਾ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਸਾਡੀ ਇਹ ਸਾਰੀ ਐਕਸਰਸਾਈਜ਼ ਕੰਪਲੀਟ ਹੋ ਗਈ ਹੈ ਤੇ ਤੁਹਾਨੂੰ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਸਮਝ ਆ ਗਈ ਹੋਏਗੀ। ਨਹੀਂ ਸਮਝ ਆਈ ਤਾਂ ਤੁਸੀਂ ਵੀਡੀਓ ਵਾਰ-ਵਾਰ ਦੇਖੋ ਬੇਟਾ।
ਵੈਰੀ ਈਜ਼ੀ ਕੁਐਸਚਨ ਹੈ, ਤੁਹਾਨੂੰ ਈਜ਼ੀਲੀ ਸਮਝ ਆ ਜਾਣਗੇ, ਠੀਕ ਹੈ। ਤਾਂ ਵੀਡੀਓ ਸਮਝ ਆਉਂਦੀ ਹੈ ਤਾਂ ਸਾਰੇ ਬੱਚਿਆਂ ਨੇ ਵੀਡੀਓ ਲਾਈਕ ਜ਼ਰੂਰ ਕਰਨੀ ਹੈ ਔਰ ਕਮੈਂਟ ਕਰਕੇ ਵੀ ਦੱਸਣਾ ਹੈ ਕਿੱਥੇ ਕੋਈ ਕਮੀ ਰਹਿ ਗਈ ਹੈ ਜਾਂ ਮੈਥੋਂ ਬੋਲਣ ਵਿੱਚ ਜਾਂ ਲਿਖਣ ਵਿੱਚ ਕੋਈ ਗਲਤੀ ਰਹਿ ਗਈ ਹੈ, ਤੁਸੀਂ ਕਮੈਂਟ ਜ਼ਰੂਰ ਕਰਨਾ ਹੈ। ਵੀਡੀਓ ਚੰਗੀ ਲੱਗੀ, ਮਾੜੀ ਲੱਗੀ, ਜਿੱਦਾਂ ਦੀ ਵੀ ਲੱਗੀ, ਤੁਸੀਂ ਜਿਹੜਾ ਹੈਗਾ ਕਮੈਂਟ ਜ਼ਰੂਰ ਕਰਨਾ ਹੈ। ਆਪਣੇ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਕਰਨੀ ਹੈ। ਤੁਸੀਂ ਜਿਹੜੀ ਇਹ ਵੀਡੀਓ ਹੈਗੀ ਆਪਣੇ ਚੈਨਲ ਤੋਂ ਜਿਹੜਾ ਪਲੇਲਿਸਟ ਤੋਂ ਵੇਖ ਸਕਦੇ ਹੋ। ਆਪਣੇ ਚੈਨਲ ਦਾ ਨਾਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਆਪਣੇ ਚੈਨਲ ਦਾ, YouTube channel ਦਾ ਨਾਮ ਹੈ multi learning. ਤਾਂ ਬੇਟਾ, ਜਿਹੜੇ ਬੱਚਿਆਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਬੱਚੇ ਆਪਣਾ ਚੈਨਲ ਅੱਜ ਹੀ ਸਬਸਕ੍ਰਾਈਬ ਕਰ ਲਓ। Okay, bye, thank you.